ਜੇ ਕੋਈ ਆਪਸ ਵਿੱਚ ਕੋਈ ਅ, ਆਪਸ ਵਿੱਚ ਘਰੋਂ ਘਰੀ ਕੋਈ ਲੜਾਈ ਹੋ ਗਿਆ, ਉਹ ਚ ਹੁਣ ਹਰ ਇੱਕ ਥਾਂ ਤਾਂ ਦੇਖੋ ਪੁਲਿਸ ਨਹੀਂ ਖੜਾਈ ਜਾ ਸਕਦੀ। ਫਿਰ ਵੀ ਅ, ਜਿਹੜੇ ਪਿਛਲੀਆਂ ਸਰਕਾਰਾਂ ਦੀਆਂ, ਉਹਨਾਂ 'ਚ ਬਹੁਤ ਵੱਡੇ ਵੱਡੇ ਕੁਛ ਹੋਇਆ। ਅ, ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ, ਮੇਰੇ ਵੀ ਦੋ ਗੋਲੀਆਂ ਲੱਗੀਆਂ ਸੀ, ਉਦੋਂ ਕਾਂਗਰਸ ਦੀ ਸਰਕਾਰ ਸੀ। ਸੋ ਮੈਂ ਮੇਰਾ ਤਾਂ ਕਹਿਣ ਦਾ ਮਕਸਦ ਇੱਕੋ ਹੀ ਆ, ਸਾਨੂੰ ਆਪਦਾ ਸੂਬਾ ਪਿਆਰਾ, ਅਸੀਂ ਆਪਦੇ ਸੂਬੇ ਨਾਲ ਡਟ ਕੇ ਖੜ੍ਹੇ ਹਾਂ, ਡਟ ਕੇ ਖੜਨਾ ਵੀ ਚਾਹੀਦਾ, ਕਿਉਂਕਿ ਪੋਲੀਟੀਕਲੀ ਚੱਲਦਾ ਰਹਿੰਦਾ, ਕਦੇ ਕੌਣ ਸਰਕਾਰ ਆਈ ਕੌਣ ਗਈ, ਉਹ ਨਹੀਂ। ਅਸੀਂ ਜੇ ਆਪਦੇ ਅ, ਜਿਸ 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 ਇਨਸਾਨ ਦੇ ਵਿੱਚ, ਜਿੰਨਾ ਲੋਕਾਂ ਦੇ ਵਿੱਚ ਦੇਸ਼ ਪ੍ਰਤੀ, ਆਪਦੇ ਸਟੇਟ ਪ੍ਰਤੀ ਨੈਸ਼ਨੈਲਿਟੀ ਨਹੀਂ ਹੈ, ਉਹ ਉਹ ਮਾੜਾ ਹੈ। ਆਪਣੇ ਦੇਸ਼ ਪ੍ਰਤੀ, ਆਪਣੇ ਸਟੇਟ ਪ੍ਰਤੀ ਆਪਾਂ ਨੂੰ ਪੂਰਾ ਪਿਆਰ ਹੋਣਾ ਚਾਹੀਦਾ ਔਰ ਉਹਦੇ ਹੱਕ ਹੱਕ ਦੇ ਵਿੱਚ ਖੜਨਾ ਚਾਹੀਦਾ।
ਤਾਂ ਚੇਤਨ ਸਿੰਘ ਜੋੜਾ ਮਾਜਰਾ
ਮੁਲਾਕਾਤ ਕਰਕੇ ਨੇ ਡੱਲੇਵਾਲ ਸਾਹਿਬ ਪਤਾ ਲੈਣ ਆਏ ਸੀ, ਕੀ ਕਹਿਣਾ ਚਾਹੁੰਦੇ ਹੋ?
ਇੱਕ ਇੱਕ ਬੇਨਤੀ ਆ, ਪੰਜਾਬ ਦੇ ਮੁੱਖ ਮੰਤਰੀ ਇਹ ਮਹਿਸੂਸ ਕਰਦੇ ਆ ਵੀ ਇੱਥੇ ਪਹੁੰਚਣਗੇ ਜੀ?
ਅ, ਕਾਫੀ ਜਿਹੜੀ ਸਿਹਤ ਹੈ, ਸਿਹਤ ਸਿਹਤ ਜਿਹੜੀ ਸਿਹਤ ਹੈ ਕਾਫੀ ਅ, ਜਿਹੜੀ ਢਿੱਲੀ ਹੈ, ਕਿਉਂਕਿ ਲਗਾਤਾਰ ਲੰਬੇ ਸਮੇਂ ਤੋਂ
ਪੰਜਾਬ ਦੇ ਮੁੱਖ ਮੰਤਰੀ ਇਹ ਮਹਿਸੂਸ ਕਰਦੇ ਆ?
ਇੱਧਰ ਹੋ ਜਾ,
ਖਾਣਾ ਨਾ ਖਾਣ ਕਰਕੇ ਅ, ਜਿਹੜੀ ਸਿਹਤ ਹੈ ਉਹਨਾਂ ਦੀ ਕਾਫੀ ਨਾਸਾਜ਼ ਹੈ। ਸੋ ਮੈਂ ਤਾਂ ਪਰਮਾਤਮਾ ਅੱਗੇ ਬੇਨਤੀ ਕਰ ਸਕਦਾ, ਸੱਚੇ ਪਾਤਸ਼ਾਹ ਡੱਲੇਵਾਲ ਸਾਹਿਬ ਨੂੰ ਤੰਦਰੁਸਤ ਰੱਖਣ ਔਰ ਉਹ ਸਾਡੇ ਅ, ਸੂਬੇ ਦੇ ਵਿੱਚ ਜਿਹੜੀਆਂ ਕੋਈ ਅ, ਅ, ਕੋਈ ਅ, ਕੇਂਦਰ ਸਰਕਾਰ ਵਿਰੋਧੀ ਕੋਈ ਲੜਾਈਆਂ ਨੇ, ਉਹਨੂੰ ਚੰਗੇ ਤਰੀਕੇ ਨਾਲ ਲੜਨ।
ਯਾਰ ਤੂੰ ਥੋੜਾ ਜਿਹਾ ਉੱਪਰ ਹੋਇਆ ਫਿਰ ਪਿੱਛੋਂ ਕਰ ਇਹਨੂੰ। ਮੈਂ ਬਾਹਰ ਆਉਂਗੀ ਮਾੜੀ ਥੋੜਾ ਪਿੱਛੇ।
ਔਰ ਇਹ ਜਿਹੜੇ ਪਿਛਲੇ ਬਾਈ ਤੇਈ ਦਿਨ ਤੋਂ ਜਿਹੜੇ ਪੂਰੀ ਲਗਾਤਾਰ ਬੈਠੇ ਨੇ, ਉਹ ਮੈਂ ਕੇਂਦਰ ਸਰਕਾਰ ਨੂੰ ਤੁਹਾਡੇ ਮਾਧਿਅਮ ਜ਼ਰੀਏ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ ਨੂੰ ਝੁੱਕ ਕੇ ਤੇ ਜਿਹੜਾ ਕਿਸਾਨਾਂ ਨਾਲ ਹੈ ਜਿਹੜੀ ਗੱਲਬਾਤ ਕਰਨੀ ਚਾਹੀਦੀ ਹੈ ਔਰ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਅਸੀਂ ਕੋਈ ਆਪਦੇ ਵਾਸਤੇ ਨਹੀਂ ਫਸਲਾਂ ਪੈਦਾ ਕਰਦੇ, ਅਸੀਂ ਕੇਂਦਰ ਦਾ ਜਿਹੜਾ ਪੂਲ ਆ ਉਹ ਚ ਪਾਉਣ ਵਾਸਤੇ ਅਸੀਂ ਅਸੀਂ ਆਪਣੀਆਂ ਜ਼ਮੀਨਾਂ ਬੰਜਰ ਕਰ ਲਈਆਂ। ਅਸੀਂ ਪੈਦਾਵਾਰ ਵਧਾ ਵਧਾ ਕੇ ਵਧਾ ਵਧਾ ਕੇ ਕੇਂਦਰ ਦੀ ਜਿਹੜੀ ਅ, ਅ, ਕਣਕ ਦੀ ਪੈਦਾਵਾਰ ਸੀ ਉਹ ਪੂਰੀ ਕੀਤੀ, ਅ, ਪੈਰਾਂ ਸਿਰ ਕੀਤਾ, ਅ, ਦੇਸ਼ ਨੂੰ ਪੈਰਾਂ ਸਿਰ ਕੀਤਾ। ਫਿਰ ਅੱਜ ਕਿਤੇ ਨਾ ਕਿਤੇ ਐਦਾਂ ਦਾ ਵਤੀਰਾ ਕੇਂਦਰ ਵੱਲੋਂ ਅਪਣਾਇਆ ਜਾ ਰਿਹਾ ਕਿ ਅ, ਪੰਜਾਬ ਨੂੰ ਅਣਗੌਲਿਆ ਕੀਤਾ ਜਾ ਰਿਹਾ। ਐਦਾਂ ਨਹੀਂ ਹੋਣਾ ਚਾਹੀਦਾ। ਪੰਜਾਬ ਉਹ ਉਹ ਸੂਬਾ ਹੈ ਜਿਹਨੇ ਹਮੇਸ਼ਾ ਜਿੰਨੀਆਂ ਵੀ ਔਕੜਾਂ ਪੰਜਾਬ ਦੇਸ਼ ਦੇ ਉੱਤੇ ਆਈਆਂ ਨੇ, ਉਹਨਾਂ ਨੂੰ ਪੰਜਾਬ ਨੇ ਅ, ਅੱਗੇ ਖੜ ਕੇ ਆਪਦੇ ਸਰੀਰਾਂ ਤੇ ਗੋਲੀਆਂ ਖਾਧੀਆਂ ਔਰ ਹਮੇਸ਼ਾ ਦੇਸ਼ ਦੀ ਲੜਾਈ ਲੜੀ ਹੈ। ਸੋ ਅੱਜ ਕੇਂਦਰ ਨੂੰ ਚਾਹੀਦਾ ਉਹ ਉਸ ਜਿੱਥੋਂ ਅ, ਸਾਡੇ ਕਿੰਨੇ ਅ, ਗੁਰੂ ਸਾਹਿਬਾਨ ਹੋਏ ਨੇ, ਜਿਹੜੇ ਕਿੰਨੇ ਪੀਰ ਪੈਗੰਬਰ ਹੋਏ ਨੇ, ਉਸ ਸੂਬੇ ਨੂੰ ਜੇ ਅਣਗੌਲਿਆ ਕਰਨਗੇ ਤਾਂ ਕੇਂਦਰ ਨੇ ਸੁੱਖ ਦੀ ਰੋਟੀ ਨਹੀਂ ਖਾਣੀ ਹੈ, ਉਹਨੂੰ ਭੁਗਤਣਾ ਪੈਣਾ। ਪਰ ਚਾਹੀਦਾ ਸਮੇਂ ਸਿਰ ਰਹਿੰਦੇ ਉਹ ਜਿਹੜਾ
ਰਾਜਾ ਵੜਿੰਗ ਜੀ ਆਏ ਸੀ, ਰਾਜਾ ਵੜਿੰਗ ਜੀ ਕਹਿੰਦੇ ਰਾਹੁਲ ਗਾਂਧੀ ਜੀ ਨੇ ਗੱਲ ਚੱਕੀ ਹੈ ਸੰਸਦ 'ਚ, ਸੰਸਦ ਦੇ ਵਿੱਚ ਗੱਲ ਚੱਕੀ ਹੈ।
ਜੋੜ ਮਾਜਰਾ ਜੀ, ਮੈਂ ਪੁੱਛ ਸਕਦਾ ਸਵਾਲ ਜੇ ਤੁਸੀਂ ਅਲਾਉ ਕਰੋ?
ਕੱਲ ਰਾਜਾ ਵੜਿੰਗ ਜੀ ਆਏ ਸੀ, ਉਹਨਾਂ ਨੇ ਕਿਹਾ ਹੈ, ਰਾਹੁਲ ਗਾਂਧੀ ਨੇ ਸੰਸਦ ਦੇ ਵਿੱਚ ਗੱਲ ਚੱਕੀ ਹੈ ਕਿਸਾਨਾਂ ਦੀ।
ਨਹੀਂ, ਰਾਹੁਲ ਕੀ ਆਹ ਸਾਡੇ ਮਾਲਵਿੰਦਰ ਕੰਗ ਜੀ ਨੇ ਪੂਰਾ ਠੋਕ ਕੇ ਅ, ਅ, ਗੱਲ ਕੀਤੀ ਹੈ ਉੱਥੇ ਕਿਸਾਨਾਂ ਦੀ, ਔਰ ਸਾਡੇ ਐਮਪੀ ਮੀਤ ਹੇਅਰ ਜੀ ਜਿਹੜੇ ਸੰਗਰੂਰ ਤੇ ਨੇ, ਉਹਨਾਂ ਦਾ ਤੁਸੀਂ ਦੇਖੋ ਕਿੰਨੇ ਜ਼ਬਰਦਸਤ ਤਰੀਕੇ ਨਾਲ ਉਹਨਾਂ ਨੇ ਗੱਲ ਚੁੱਕੀ ਆ। ਮਕਸਦ ਇਹ ਹੈ, ਐਮਪੀ ਬਣੇ ਨੇ ਤਾਂ ਉਹਨਾਂ ਦਾ ਫਰਜ਼ ਬਣਦਾ ਸਟੇਟ ਦੀ ਗੱਲਬਾਤ ਹੈ ਜਿਹੜੀ ਉੱਥੇ ਰੱਖਣ। ਉਹਨਾਂ ਨੇ ਪੂਰੀ ਇਮਾਨਦਾਰੀ ਨਾਲ ਗੱਲ ਰੱਖੀ ਵੀ ਆ ਔਰ ਉਹਨਾਂ ਦੇ ਕੰਨ ਵੀ ਖੋਲੇ ਨੇ, ਔਰ ਆਉਣ ਵਾਲੇ ਸਮੇਂ 'ਚ ਇਹ ਹਰ ਵਾਰੀ ਜਦੋਂ ਵੀ ਉਹ ਲੋੜ।